ਤੁਹਾਨੂੰ ਸਾਰਿਆਂ ਨੂੰ ਅੱਜ ਦੀ ਪ੍ਰੈਸ ਕਾਨਫਰੰਸ ਉਹ ਵਿੱਚ ਆਉਂਦੇ ਜੀ ਆਇਆਂ ਤੁਹਾਡਾ ਧੰਨਵਾਦ ਕੜਾਕੇ ਦੀ ਠੰਡ ਦੇ ਵਿੱਚ ਤੁਸੀਂ ਸਾਰੇ ਜਣੇ ਟਾਈਮ ਕੱਢ ਕੇ ਆਇਓ ਮੈਂ ਤੁਹਾਡੇ ਰਾਹੀਂ ਭਾਜੀਪੀ ਦੇ ਲੀਡਰਾਂ ਦੀ ਜੋ ਉਹਨਾਂ ਨੇ ਦਿੱਲੀ ਦੇ ਵਿੱਚ ਕੀਤਾ ਜਿਸ ਤੰਗ ਨਾਲ ਉਹਨਾਂ ਨੇ ਸਾਡੇ ਗੁਰੂਆਂ ਦਾ ਅਪਮਾਨ ਕੀਤਾ ਜਿਸ ਤੰਗ ਦੇ ਨਾਲ ਬੀਜੇਪੀ ਨੇ ਗੁਰੂਆਂ ਦੇ ਉੱਤੇ ਵੀ ਸਿਆਸਤ ਕਰਨੀ ਸ਼ੁਰੂ ਕਰ ਦਿੱਤੀ ਆ ਦਿੱਲੀ ਦੀ ਸਾਬਕਾ ਮੁੱਖ ਮੰਤਰੀ ਦਿੱਲੀ ਦੇ ਵਿਧਾਨ ਸਭਾ ਦੀ ਵਿਰੋਧੀ ਧਿਰ ਦੇ ਨੇਤਾ ਆਤਸ਼ੀ ਜੀ ਦੇ ਖਿਲਾਫ ਜਿਸ ਤੰਗ ਨਾਲ ਬਾਪੂ ਰੋਲਾ ਖੜਾ ਕੀਤਾ ਗਿਆ ਇਹ ਆਪਣੇ ਆਪ ਵਿੱਚ ਬਹੁਤ ਵੱਡੀ ਚਿੰਤਾ ਦਾ ਵਿਸ਼ਾ ਹੈ ਕਿ ਬੀਜੇਪੀ ਜਿਹੜੀ ਪਹਿਲਾਂ ਹੀ ਪੰਜਾਬ ਜਿਹੜਾ ਗੁਰੂਆਂ ਪੀਰਾਂ ਦੀ ਤਰਤੀ ਹੈ ਪੰਜਾਬ ਜਿਹੜਾ ਦਸਾਂ ਗੁਰੂਆਂ ਦੀ ਧਰਤੀ ਹੈ ਸਾਧੂਆਂ ਸੰਤਾਂ ਦੀ ਧਰਤੀ ਹੈ ਪਹਿਲਾਂ ਹੀ ਪੰਜਾਬ ਨੂੰ ਬਰਬਾਦ ਕਰ ਦੇ ਵਿੱਚ ਬੀਜੇਪੀ ਨੇ ਕੋਈ ਕਸਰ ਨਹੀਂ ਛੱਡੀ ਤੇ ਹੁਣ ਉਹਨੇ ਸਾਡੇ ਗੁਰੂਆਂ ਨੂੰ ਵੀ ਆਪਣੀ ਸਿਆਸਤ ਵਾਸਤੇ ਜਿਹੜਾ ਇੱਕ ਝੂਠੀ ਵੀਡੀਓ ਬਣਾ ਕੇ ਵਰਤਿਆ ਬੀਜੇਪੀ ਦੇ ਇੱਕ ਮੰਤਰੀ ਕਪਲ ਬਿਸ਼ਰਾ ਜੀ ਜਿਨ੍ਹਾਂ ਦੇ ਅਕਾਊਂਟ ਦੇ ਉੱਤੇ ਉਹ ਵੀਡੀਓ ਡਾਊਨਲੋਡ ਹੋਈ ਉਹਦੀ ਜਾਂਚ ਕਰਾ ਕੇ ਜਲੰਧਰ ਦੇ ਵਿੱਚ ਇੱਕ ਵਿਅਕਤੀ ਨੇ ਸ਼ਿਕਾਇਤ ਕੀਤੀ ਪੁਲਿਸ ਕਮਿਸਰ ਦੇ ਕੋਲ ਔਰ ਪੁਲਿਸ ਨੇ ਫਰਾਸੇ ਸਲੈਬ ਦੇ ਵਿੱਚ ਉਹਨੂੰ ਪੇਜ ਕੇ ਜਾਂਚ ਕੀਤੀ ਜਿਹਦੇ ਚ ਸਪਸ਼ਟ ਤੌਰ ਤੇ ਦਿਖਦਾ ਕਿ ਆਤਜੀ ਜੀ ਨੇ ਕਿਤੇ ਵੀ ਗੁਰਦਵਾਰਾਂ ਦਾ ਜਿਗਰ ਤੱਕ ਨਹੀਂ ਕੀਤਾ ਬੋਲਦੇ ਆ ਪਰ ਕਿਦਾਂ ਉਸ ਵੀਡੀਓ ਨੂੰ ਜਿਹੜਾ ਚੇਂਜ ਕੀਤਾ ਗਿਆ ਕਿਦਾਂ ਉਸ ਵੀਡੀਓ ਨੂੰ ਵਾਇਰਲ ਕੀਤਾ ਗਿਆ ਮੈਂ ਸਮਝਦਾ ਇਸ ਦੇਸ਼ ਦੇ ਵਿੱਚ ਜੇ ਸਭ ਤੋਂ ਘਟੀਆ ਪੋਲਿਟਿਕਸ ਕਰ ਰਹੀ ਹੈ ਉਹ ਭਾਜਪਾ ਕਰ ਰਹੀ ਹੈ ਔਰ ਭਾਜਪਾ ਇਹ ਨਹੀਂ ਨੀਵੇਂ ਲੈਵਲ ਤੇ ਕਿ ਸਾਡੇ ਗੁਰੂਆਂ ਨੂੰ ਉਹਨੇ ਦਾਤੇ ਲਾਤਾ ਸਾਡੀ ਪਾਰਟੀ ਸਾਡੀ ਸਰਕਾਰ ਸਵਾਦ ਭਗਵਾਨ ਸ੍ਰਮਾਨ ਦੀ ਸਰਕਾਰ ਨੇ ਹੁਣੇ ਨਵੰਬਰ ਦੇ ਵਿੱਚ ਉਹ ਤਾਂ ਪਹਿਲਾਂ ਅਕਤੂਬਰ ਦੇ ਵਿੱਚ ਸਾ ਦਿੱਲੀ ਤੋਂ ਸ਼ੁਰੂ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350 ਜਿਹੜਾ ਸ਼ਹੀਦੀ ਦਿਹਾੜਾ ਸੀਗਾ ਕਿੰਦੀ ਤੁਮਤਾਵੰਦ ਮਨਾਇਆ ਤੇ ਦੂਜੇ ਪਾਸੇ ਭਾਜਪੀ ਕੇਰੇ ਕੰਮ ਉੱਤਤ ਆਈ ਹੈ ਭਾਜਪੀ ਨੇ ਸਾਡੇ ਗੁਰੂਆਂ ਦਾ અપਮਾਨ ਕੀਤਾ ਤੇ ਮੈਨੂੰ ਦੁੱਖ ਹੈ ਕਿ ਉਸ ਜੀ ਦੇ ਭਾਗੀਵਾਲ ਬਣੇ ਸਖਬੀਰ ਸਿੰਘ ਬਾਦਲ ਉਹਨਾਂ ਨੇ ਵੀ ਪੋਸਟ ਸਾਜੀ ਕੀਤੀ ਸਰਦਾਰ ਪ੍ਰਗਟ ਸਿੰਘ ਨੇ ਜਿਹੜੇ ਕਾਂਗਰਸ ਦੇ ਐਮਐਲਏ ਉਹਨਾਂ ਨੇ ਵੀ ਕੀਤੀ ਸਰਦਾਰ ਸਖਬਾਲ ਸਿੰਘ ਖੈਰੇ ਦੇ ਵੀ ਕੀਤੀ ਔਰ ਯਾਰ ਪੋਲਟਿਕਸ ਦਾ ਅਰਥ ਇੱਥੇ ਥੋੜਾ ਬਹੁਤਾ ਤੇ ਸੋਚਿਆ ਕਰੋ ਇਹਨਾਂ ਨੂੰ ਤੇ ਬਖਸ਼ੋ ਸਾਡੇ ਦਸਾਂ ਗੁਰੂਆਂ ਨੂੰ ਤੇ ਬਖਸ਼ਦੇ ਹੋ ਕਿਹੜੇ ਰਾਹ ਪੈ ਗਏ ਤੁਸੀਂ ਤੁਸੀਂ ਸਾਡੀ ਆਲੋਚਨਾ ਕਰਨੀ ਆ ਉਦਾਂ ਕਰੋ ਕੰਮਾਂ ਤੇ ਆਲੋਚਨਾ ਕਰੋ ਜਦ ਤੁਸੀਂ ਵੇਦੇ ਦੀ ਇੱਕ ਮਿੰਟ ਦੇ ਵਿੱਚ ਤੁਸੀਂ ਮਤਲਬ ਜਿਹੜਾ ਡਾਊਨਲੋਡ ਕਰਕੇ ਪਾ ਕੇ ਕਿੱਦਾਂ ਗੁਰੂਆਂ ਦਾ ਅਪਮਾਨ ਜਿਹੜਾ ਕਰ ਰਹੇ ਹੋ ਮੈਂ ਨਾ ਸਭ ਲੋਕਾਂ ਦੀ ਨਿੰਦਾ ਕਰਦਾ ਬੀਜੇਪੀ ਦੀ ਖਾਸ ਤੌਰ ਤੇ ਨਿੰਦਾ ਕਰਦਾ ਜਿਨ੍ਹਾਂ ਨੇ ਦਿੱਲੀ ਵਿਧਾਨ ਸਭਾ ਦੇ ਵਿੱਚ ਰੋਲਾ ਪਾਇਆ ਬਾਅਦ ਉਹਦੇ ਮੰਤਰੀ ਦੇ ਇਸ ਵੀਡੀਓ ਨੂੰ ਵਾਇਰਲ ਕੀਤਾ ਇਹ ਬੇਹੱਦ ਘਿਣਾਉਣੀ ਹਰਕਤ ਗੁਰੂ ਸਾਹਿਬਾਨਾਂ ਦੇ ਖਿਲਾਫ ਬੀਜੇਪੀ ਨੇ ਕੀਤੀਆਂ ਔਰ ਬੀਜੇਪੀ ਗੁਰੂਆਂ ਨੂੰ ਵਰਤ ਕੇ ਸਿਆਸਤ ਕਰਦੀ ਆ ਸਾਡੀ ਪਾਰਟੀ ਸਾਡੀ ਪਾਰਟੀ ਦਾ ਕਿਸਦਾਰ ਨਵਰਤ ਕੋ ਤੋਂ ਲੈ ਕੇ ਸਾਡੇ ਕੌਮੀ ਕਦਮੀਂਦਾਂ ਦਾ ਵਿਰਧ ਕੇ ਦੀ ਵਲ ਤੱਕ ਅਸੀਂ 10 ਗੁਰੂਆਂ ਦੇ ਅੱਗੇ ਸਿਰ ਚਕਾਉਂਦੇ ਆ ਹਮੇਸ਼ਾ ਹੀ ਚਕਾਉਂਦੇ ਆ ਹਮੇਸ਼ਾ ਹੀ ਚਕਾਉਂਦੇ ਰਾਂਗੇ ਔਰ ਗੁਰੂਆਂ ਦੇ ਨਾਮ ਦੇ ਉੱਤੇ ਕਦੀ ਸਿਆਸਤ ਨਹੀਂ ਕਰਾਂਗੇ ਉਹਨਾਂ ਦਾ ਮਾਨ ਸਨਮਾਨ ਕਰਨਾ ਸਾਡੀ ਡਿਊਟੀ ਹੈ ਪਰ ਜੋ ਕੰਮ ਇਹਨਾਂ ਨੇ ਕੀਤਾ ਪਹਿਲਾਂ ਹੀ ਭਾਜਪਾ ਨੇ ਪੰਜਾਬ ਨੂੰ ਬਹੁਤ ਬਦਬਾਦ ਕੀਤਾ ਅੱਜ ਪੰਜਾਬ ਜਿੱਥੇ ਪਹੁੰਚਿਆ ਹੈ ਇਹਦੇ ਵਿੱਚ ਭਾਜਪਾ ਸਭ ਤੋਂ ਵੱਡੀ ਦੋਸ਼ੀ ਹੈ ਕਿ ਸਾਡੇ ਜਿਆਦਾ ਹੱਤਾਂ ਦੇ ਫੰਡ ਰੋਕ ਲੈਂਦੇ ਆ ਹੱਤਾਂ ਦਾ ਧੱਕਾ ਕਰਦੇ ਪੰਜਾਬ ਦੇ ਨਾਲ ਆ ਇੱਕ ਨਵਾਂ ਕੰਮ ਕਰਤਾ ਸੋ ਭਾਜਪਾ ਹੱਤ ਚਾਹੁੰਦੀ ਹੈ ਕਿ ਕਿਸੇ ਨਾ ਕਿਸੇ ਤਰ੍ਹਾਂ ਆਮ ਆਦਮੀ ਪਾਰਟੀ ਨੂੰ ਬਦਨਾਮ ਕਰਕੇ ਪੰਜਾਬ ਦੇ ਵਿੱਚ ਆਪਣੇ ਪੈਰ ਜੜੇ ਪਸਾਰੇ ਜਾਣ ਪਰ ਉਹ ਸਮਝਾਂ ਇਦਾਂ ਨਹੀਂ ਹੋਊਗਾ ਪੰਜਾਬ ਦੇ ਲੋਕ ਸਿਆਣੇ ਨੇ ਦੇਸ਼ ਦੇ ਲੋਕ ਸਿਆਣੇ ਨੇ ਉਹ ਵੀਡੀਓ ਤੇ ਸੁਣੋ ਕੋਈ ਬੰਦਾ ਲੈਵੇ ਵੀਡੀਓ ਸਦਾਵੇ ਜਿੱਥੇ ਆ ਤੁਸੀਂ ਨੇ ਕਿਹਾ ਉਹਦੇ ਮੂੰਹ ਤੋਂ ਗੁਰੂ ਗੁਰੂ ਸ਼ਬਦ ਨਿਕਲੇ ਆਵੇ ਪਰ ਉਹਦਾ ਹੀ ਕਹੀ ਜਾਂਦੇ ਯਾਰ ਜਦੋਂ ਲਾਈਵ ਚ ਗਈ ਇੱਕ ਮਿੰਟ ਚ ਉਹਨਾਂ ਦੇ ਵੋਟ ਆ ਗਈ ਕਿਤਾ ਜੀ ਬਿਲਕੁਲ ਗਲਤ ਆਪ ਬਾਅਦ ਦੇ ਵਿੱਚ ਜੋੜਿਆ ਗਿਆ ਸੋ ਮੈਂ ਤੁਹਾਡੇ ਸਾਈ ਨਿੰਦਾ ਵੀ ਕਰਦਾ ਪੰਜਾਬੀਆਂ ਨੂੰ ਦੇਸ਼ ਵਾਸੀ ਦੁਨੀਆ ਭਰ ਦੇ ਸਿੱਖਾਂ ਨੂੰ ਇਹ ਬੇਨਤੀ ਵੀ ਕਰਦਾ ਕਿ ਭਾਜਪਾ ਜਿਹੜੀ ਸਾਡੇ ਵਿੱਚ ਆਪਸੀ ਨਰਸਤ ਪੈਦਾ ਕਰਨੀ ਚਾਹੁੰਦੀ ਹੈ ਨਰਸਤ ਦੀ ਰਾਜਨੀਤੀ ਕਰਦੀ ਹੈ ਇਹਦੇ ਤੋਂ ਆਪਾਂ ਸਾਵਧਾਨ ਰਹਿਣਾ ਭਾਜਪਾ ਦੇ ਪਿੱਛੇ ਲੱਗਦੀ ਮਾਰਨਾ ਭਾਜਪਾ ਪੰਜਾਬ ਵਿਰੋਧੀ ਹੈ ਭਾਜਪਾ ਕਿਸਾਨ ਵਿਰੋਧੀ ਹੈ ਭਾਜਪਾ ਸਿੱਖ ਵਿਰੋਧੀ ਹੈ ਭਾਜਪਾ ਗਰੀਬ ਵਿਰੋਧੀ ਹੈ ਭਾਜਪਾ ਦਲਤ ਵਿਰੋਧੀ ਹੈ ਭਾਜਪਾ ਹਾਲ ਪੰਜਾਬੀ ਦੇ ਵਿਰੋਧੀ ਇਸ ਕਰਕੇ ਬੀਜੇਪੀ ਤੋਂ ਆਪ ਸਭ ਨੇ ਸਾਫ ਦਾ ਲੜਾ ਇਹ ਮੈਂ ਤੁਹਾਡੇ ভাই ਜਿਹੜਾ ਕਹਿਣਾ ਚਾਹੁੰਦਾ ਸੀਗਾ ਕਿਉਂਕਿ ਇਹ ਬਹੁਤ ਹੀ ਨਾਜ਼ੁਕ ਇਸ਼ੂ ਆ ਇਹ ਇਸ਼ੂ ਦੇ ਉੱਤੇ ਸਾਡੇ ਜਜ਼ਬਾਤਾਂ ਨੂੰ ਪੜਕਾਉਣ ਦੀ ਕੋਸ਼ਿਸ਼ ਕਰਦੀ ਹੈ ਬੀਜੇਪੀ ਇਹ ਮੈਂ ਚੀਜ਼ਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਦੀਆਂ ਚਾਹੁੰਦਾ ਸੀਗਾ ਜੇ ਤੁਸੀਂ ਕੋਈ ਸਵਾਲ ਕਰਨਾ ਤਾਂ ਕਰ ਸਕਦੇ ਹੋ ਅੱਛਾ ਜੀ ਤਾਂ ਉਹਨਾਂ ਦੇ ਵਿਧਾਨ ਸਭਾ ਦੇ ਸਪੀਕਰ ਨੇ ਕਿਹਾ ਹੈ ਕਿ ਇਹ ਵੀਡੀਓ ਜਿਹੜੀ ਹੈ ਵਿਧਾਨ ਸਭਾ ਦੀ ਸੀ ਇਹ ਤੇ ਜਲੰਧਰ ਕਮਿਸ਼ਨਰ ਕੋ ਕੋਈ ਰਾਈਟ ਨਹੀਂ ਹੈ ਕਿ ਐਸੇ ਪਰਚਾ ਦੇ ਸਕੇ ਸਾ ਜਿੱਦੋਂ ਉਹਨਾਂ ਦੇ ਮੰਤਰੀ ਨੇ ਆਪਣੇ ਕਾਊਂਟ ਦੇ ਉੱਤੇ ਕਪਲ ਮਿਛਲੇ ਦੀ ਉਹਨੂੰ ਡਾਊਨਲੋਡ ਕਰਤਾ ਫਿਰ ਕਿਉਂ ਨਹੀਂ ਦਿਖਾਉਂਦੇ ਫਿਰ ਕਿਉਂ ਨਹੀਂ ਦਿਖਾਉਂਦੀ ਜਦੋਂ ਉਹਦੇ ਉਹਦੇ ਵਾਇਰਲ ਕਰਤੀ ਮੰਤਰੀ ਨੇ ਤੇ ਅਸੀਂ ਉਸੇ ਵੀਡੀਓ ਦਾ ਕਪਲ ਮਿਛਲਾ ਵਾਲੀ ਵੀਡੀਓ ਜਿਹੜੀ ਉਹਨੇ ਡਾਊਨਲੋਡ ਕੀਤੀ ਆ ਉਹਦਾ ਜਿਹੜਾ ਅਸੀਂ ਟੈਸਟ ਕਰਾ ਉਹਨੂੰ ਲੈਬ ਦੇ ਵਿੱਚ ਭੇਜਿਆ ਉਸ ਲੈਬ ਦੀ ਜਿਹੜੀ ਰਿਪੋਰਟ ਆਈ ਆ ਉਸ ਰਿਪੋਰਟ ਦੇ ਆਧਾਰ ਦੇ ਉੱਤੇ ਕਪੂਲ ਬਿਛਰਾ ਦੇ ਉੱਤੇ ਜਿਹੜੀ ਐਫਆਈਆ ਦਰਜ ਕੀਤੀ ਆ ਕਿ ਉਹਨੇ ਬਹੁਤ ਗਲਤ ਕੰਮ ਕੀਤਾ। ਅੱਛਾ ਇਖੋ ਕੋਈ ਨਹੀਂ ਦਿੱਤਾ ਗਿਆ ਕਿ ਉਹ ਕਹਿੰਦੀ ਜਾਂਦੀ ਵੀਡੀਓ ਵਾਇਰਲ ਹੋਈ ਆទਿਸ਼ੀ ਨਜ਼ਰ ਹੀ ਨਹੀਂ ਆ ਰਹੀ ਨਾ ਵਿਧਾਨ ਸਭਾ ਵਿੱਚ ਆ ਰਹੀ ਕਿਤੇ ਵੀ ਨਹੀਂ ਆ ਰਹੀ। ਬਿਲਕੁਲ ਨਹੀਂ ਕਿਉਂ ਦੀ ਨਜ਼ਰ ਆਦੀ ਦਿੱਲੀ 'ਚ ਕੰਮ ਕਰਦੀ ਐ। ਨਜ਼ਰ ਕਿਉਂ ਦੀ ਆਦੀ? ਆទਿਸ਼ੀ ਦਿੱਲੀ ਹੱਥਾਂ 'ਤੇ ਜਾਊਗੀ ਆទਿਸ਼ੀ ਕੋਈ ਆទਿਸ਼ੀ ਨਾਲ ਕੋਈ ਗਨਾ ਕਰਤਾ। ਆទਿਸ਼ੀ ਨੇ ਕੀ ਕੀਤਾ ਯਾਰ? ਆទਿਸ਼ੀ ਪੰਜਾਬ ਦਾ ਜਾਂ ਦੇਸ਼ ਦਾ ਆਪਣੇ ਦਿੱਲੀ ਦੇ ਮੁੱਦੇ ਠਾਵੀਏ ਉੱਥੇ ਠਾਊਗੀ। ਵਿਰੋਧੀ ਧਿਰ ਦੀ ਦਿੱਤਾ ਉਹ ਜਾਊਗੀ ਭਾਜਪਾ ਨੂੰ ਡਾਲਣ ਲਈ ਆਓ। ਕਦੀ ਬਣੀ ਡਰਦੀ ਭ ਦੇ ਕੇ ਸਿਰਸਾ ਸਾਹਿਬ ਕਹ ਰਹੇ ਸਮਾਜ ਨੂੰ ਚਿਆ ਅਕਾਲ ਤਖਸਾਲ ਨੂੰ ਵੀ ਸੰਗਿਆਨ ਲੈਣਾ ਚਾਹੀਦਾ ਜੀ ਮਨਿੰਦਰ ਸਿੰਘ ਸਿਰਸਾ ਕਹਿ ਰਹੇ ਨੇ ਉਹ ਸੱਸਾ ਬਹੁਤ ਕੁਝ ਕਹਿੰਦਾ ਆ ਸੱਸਾ ਇਹ ਕਿਉਂ ਨਹੀਂ ਕਹਿੰਦਾ ਕਿ ਪੰਜਾਬ ਨਾਲ ਦੇ ਧੱਕਾ ਕਾ ਦੀ ਬੀਜੇਪੀ ਬੰਦ ਕਰੇ ਸੱਸਾ ਇਹ ਕਿਉਂ ਨਹੀਂ ਕਹਿੰਦਾ ਪੰਜਾਬ ਦੇ ਫੰਡ ਦੇਵੇ ਸੱਸਾ ਚੰਡੀਗੜ੍ਹ ਦੇ ਮਾਮਲੇ ਤੇ ਕਿਉਂ ਨਹੀਂ ਬੋਲਦਾ ਸੱਸਾ ਦੁਨੀਆ ਸਿੱਦੀ ਦੇ ਮਾਮਲੇ ਤੇ ਕਿਉਂ ਨਹੀਂ ਬੋਲਦਾ ਸੱਸਾ ਪਾਣੀ ਦੇ ਮਾਮਲੇ ਤੇ ਕਿਉਂ ਨਹੀਂ ਬੋਲਦਾ ਸੱਸਾ ਸਾਡੇ ਫੰਡਾਂ ਦੇ ਮਾਮਲੇ ਤੇ ਕਿਉਂ ਨਹੀਂ ਬੋਲਦਾ ਸੱਸਾ ਇਹੋ ਜਿਹੇ ਕੰਮਾਂ ਨੂੰ ਤੁਸੀਂ ਜਸ ਸਿਆਸਤ ਕਾਦੇ ਤਦ ਚਲ ਮੌਣੀਤਾਈ ਦੀਆ ਯਾਰ ਤੂੰ ਭਾਜਪੀ ਦਾ ਲੀਡਰ ਉਹ ਕਿਦਾਂ ਦੀ ਸਿਆਸਤ ਕਰਦੇ ਹੋ ਗੁੱਲਾਂ ਦੀ ਸਿਆਸਤ ਕਰਦੇ ਹੋ ਤੁਸੀਂ ਸਾਡੇ ਗੁਰੂ ਗੁਰੂ ਤੇਗ ਬਹਾਦਰ ਸਾਹਿਬ ਜਿਹੜਾ ਹੁਣੇ ਅਸੀਂ 350 ਸਾਲਾਂ ਸ਼ਹੀਦੀ ਦਿਹਾੜਾ ਪੂਰੀ ਦੁਨੀਆ ਨੇ ਦੇਖਿਆ ਅਨੰਦਪੁਰ ਸਾਹਿਬ ਦੇ ਅਸੈਂਬਲੀ ਹੋਈ ਕਿੰਡੀ ਵੱਡੀ ਸਨਮਾਨੀ ਦਿੱਤੀ ਉਹਨਾਂ ਨੂੰ ਤੇ ਸਸਦ ਦੇ ਬੰਦਿਆਂ ਦਾ ਕੀ ਹੈ ਗਲਤਮਤ ਬਿਆਨ ਦੇਣ ਤੋਂ ਬਿਨਾ ਸੱਸੇ ਉਹਨਾਂ ਕੀਤਾ ਕੀ ਹੁਣ ਤੱਕ ਉਹਨਾਂ ਦਾ ਹੱਲ ਕੀ ਹੈ ਜੀ ਕਿ ਕੇਂਦਰ ਸਰਕਾਰ ਨੂੰ ਵੀ ਬੋਲਣਾ ਚਾਹੀਦਾ ਕਿਉਂਕਿ ਸਰਕਾਰ ਪਈਮ ਤੇ ਸਾਰਿਆਂ ਦੇ ਸਾਹਮਣੇ ਨੇ ਸਾਹ ਦੇਖੋ ਏ ਬਰਗਟ ਸਿੰਘ ਨੇ ਸੁਖਬਾਲ ਖੈਰ ਨੇ ਵੀ ਆਪਣੇ ਕੋਣ ਤੋਂ ਭਾਈ ਮੈਂ ਤੁਹਾਡੇ ਦਾਹੀਂ ਮੋਦੀ ਨੂੰ ਕਹੂੰਗਾ ਭਾਜਪੀ ਦੇ ਪ੍ਰਧਾਨ ਨੂੰ ਕਹੂੰਗਾ ਅਮਿਤ ਸ਼ਾਹ ਨੂੰ ਕਹੂੰਗਾ ਕਿ ਉਹ ਮਾਫੀ ਮੰਗਣ ਸਿਕ ਸਮਝਾਤ ਕਰੋ ਅਰਵਾਲ ਗਾਂਧੀ ਮਾਫੀ ਮੰਗੇ ਉਹਦੇ ਬੰਦਿਆਂ ਨੇ ਗਲਤੀ ਕੀਤੀ ਹੈ ਸੁਖਬੀਰ ਬਾਦਲ ਨੂੰ ਮਾਫੀ ਮੰਗਣੀ ਚਾਹੀਦੀ ਆ ਕਿ ਉਹਨਾਂ ਨੇ ਗਲਤ ਵੀਡੀਓ ਜਿਹੜੀ ਆ ਉਹਤੇ ਕਮੈਂਟ ਕਰਕੇ ਉਹਨੂੰ ਹੋਰ ਬਦਲ ਕੀਤਾ ਮੈਂ ਇਹਨਾਂ ਲੀਡਰਾਂ ਨੂੰ ਕਹਾਂਗਾ ਕਿ ਸਿਕਸ ਬਾਸ ਦੇ ਕੋਲੋਂ ਮਾਫੀ ਮੰਗੇ ਅੱਛਾ ਇਹਨਾਂ ਦੇ ਪਰਚਾ ਹੋਣਾ ਚਾਹੀਦਾ ਜਿਨ੍ਹਾਂ ਨੇ ਸ਼ੇਅਰ ਕੀਤੀ ਉਹਨਾਂ ਤੇ ਵੀ ਕਾਰਵਾਈ ਕਰਾਉਗੀ ਕਾਨੂੰਨ ਸਭ ਲਈ ਇੱਕੋ ਜਿਹਾ ਸਰ ਨਹੀਂ ਕਰਾਉਗੇ ਸਾਡੇ ਕਾਨੂੰਨ ਇੱਕੋ ਜਿਹਾ ਮੈਂ ਕਹਿ ਰਿਹਾ ਕਰਾਓਗੇ ਜੀ ਕਾਨੂੰਨ ਸਭ ਲਈ ਇੱਕੋ ਜਿਹਾ ਗੁਰੂਆਂ ਤੋਂ ਕੋਈ ਉੱਤੇ ਨਹੀਂ ਗੁਰੂ ਉੱਤੇ ਨੇ ਬਾਕੀ ਬੰਦਾ ਕੋਈ ਉੱਤੇ ਨਹੀਂ ਹੈ ਜਿਨ੍ਹਾਂ ਨੇ ਸ਼ੇਅਰ ਕੀਤੀ ਹੈ ਜਿੱਦਾਂ ਮੈਂ ਸਰ ਕਹਿੰਦਾ ਜਿਨ੍ਹਾਂ ਨੇ ਸ਼ੇਅਰ ਕੀਤੀ ਹੈ ਕਾਨੂੰਨ ਸਭ ਲਈ ਇੱਕੋ ਜਿਹਾ ਸਾਡੇ ਗੁਰੂ ਸਾਹਿਬ ਤੋਂ ਉੱਪਰ ਨਹੀਂ ਬਾਕੀ ਚੀਜ਼ਾਂ ਸਭ ਥੱਲੇ ਨੇ ਕਾਰਵਾਈ ਹੋਏਗੀ ਹੱਕ ਹੋਊ हां ठीक है सर एक सर ਜਿਹੜਾ ਜੀ ਨਸ਼ਿਆ ਗ੍ਰੁੱਪ ਸ਼ੁਰੂ ਕੀਤਾ ਨਹੀਂ ਨਹੀਂ ਅੱਜ ਇਹ ਮੇਰੀ ਗੱਲ ਉਹਦੇ ਨਹੀਂ ਜਾਨ ਨੂੰ ਤੁਮ ਪਿਆਰ ਸਰ ਜਿਹੜੇ ਜੁੱਧ ਨਸ਼ਿਆ ਗ੍ਰੁੱਪ ਦੀ ਕੀ ਗੱਲ ਦਿੱਤਾ ਉਹਦੇ ਵਿੱਚ ਜਿਹੜੇ ਪੋਸਟ ਵੱਡੇ ਆ ਬੀਜੇਪੀ ਬੀਜੇਪੀ ਨੇ ਟਵੀਟ ਕੀਤਾ ਕਿ ਜਿਹੜਾ ਉਸ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਬਖਾਇਆ ਗਿਆ ਉਹਨੂੰ ਇੱਕ ਕਿਤਾਬ ਤੇ ਗਰੰਤੀ ਨੂੰ ਇੱਕ ਕਾਡ ਨੂੰ ਪੇਸ਼ ਕੀਤਾ ਗਿਆ ਨਹੀਂ ਕੋਈ ਇਦਾਂ ਦੀ ਗੱਲ ਨਹੀਂ ਬੀਜੇਪੀ ਆ ਦੱਸੇ ਕੇਂਦਰ ਚੋਰੀ ਸਰਕਾਰ ਬਾਰਡਰ ਲੱਗਦਾ ਜੰਮੂ کشمیر ਤੋਂ ਲੈ ਕੇ ਆ ਸਾਰਾ ਪੰਜਾਬ ਬੀਜੇਪੀ ਇਹ ਦੱਸੇ ਜੀ ਉਹਦੇ ਅੰਦਰ ਰਿਹਾ ਬਾਰਡਰ ਉਹ ਦੱਸ ਸਕਦੇ ਆ ਕਿ ਉਹਨੇ ਕੀ ਕੀਤਾ ਅੱਲ ਲਈ ਨਸ਼ੇ ਵਾਲੀ ਕੋਲ ਕੀਤਾ ਬੀਜੇਪੀ ਆਪਣੀ ਰਿਪੋਰਟ ਦਾ ਕੀ ਕੀਤਾ ਉਹ ਅਸੀਂ ਤਾਂ ਜੁੱਧ ਨਸ਼ਿਆਂ ਤੇ ਬਦੌਧ ਛੇੜ ਕੇ ਇੰਨਾ ਕੰਮ ਕਰ ਰਹੇ ਆ ਜਿਹੜਾ ਬਾਰਡਰ ਦਾ ਸਾਹਿਬ ਵੈਸਾ ਕਿਉਂ ਨਹੀਂ ਜਦੋਂ ਉਹਦੇ ਚਕਾਲ ਦੋਦਾ ਆਇਆ ਕਿ ਪਾਕਿਸਤਾਨ ਗਵਾਂਢੀ ਆ ਸਾਡਾ ਬੀਜੇਪੀ ਦੱਸ ਸਕਦੇ ਹੋ ਤੇ ਕੀ ਕੀਤਾ ਬਾਰਡਰ ਦੇ ਉੱਤੇ ਕੋਈ ਪਦਵੰਤ ਕੀਤੇ ਐਨ ਐਪੁਚਲ ਡੀਜੀ ਨੇ ਚਿੱਠੀ ਲਿਖੀ ਆ ਕਿ ਬਜੇਟੀਆਂ ਵੀ ਜਾਣੂ ਕਰਨਾ ਜੇਏ ਦੇ ਵਿੱਚ ਜੇ ਜੇ ਇਦਾਂ ਦੀ ਗੱਲ ਹੋ ਤਾਂ ਉਹ ਪੁਲਿਸ ਜਾਂਚ ਕਰ ਲਉ ਕੋਈ ਗੱਲ ਨਹੀਂ ਅਪਮਾਨ ਕੀਤਾ ਜਿਸ ਤੰਗ ਦੇ ਨਾਲ ਬੀਜਪੀ ਨੇ ਗੁਰੂਆਂ ਦੇ ਉੱਤੇ ਵੀ ਸਿਆਸਤ ਕਰਨੀ ਸ਼ੁਰੂ ਕਰ ਦਿੱਤੀ ਆ ਦਿੱਲੀ ਦੀ ਸਾਬਕਾ ਬਹੁਤ ਵੱਡੀ ਚਿੰਤਾ ਦਾ ਵਿਸ਼ਾ ਕਿ ਬੀਜੇਪੀ ਜਿਹੜੀ ਪਹਿਲਾਂ ਹੀ ਪੰਜਾਬ ਜਿਹੜਾ ਗੁਰੂਆਂ ਪੀਰਾਂ ਦੀ ਧਰਤੀ ਹੈ ਪੰਜਾਬ ਜਿਹੜਾ ਬੀਜੇਪੀ ਦੇ ਰੌਂਡ ਦੇ ਉੱਤੇ ਉਹ ਵੀਡੀਓ ਡਾਊਨਲੋਡ ਹੋਈ ਉਹਦੀ ਜਾਂਚ ਕਰਾ ਕੇ ਜਲੰਧਰ ਦੇ ਵਿੱਚ ਇੱਕ ਵਿਅਕਤੀ ਨੇ ਸ਼ਿਕਾਇਤ ਦਾ ਕਿ ਆਪਸੀ ਜੀ ਨੇ ਕਿਤੇ ਵੀ ਗੁਰੂਆਂ ਦਾ ਜਿਗਰ ਤੱਕ ਨਹੀਂ ਕੀਤਾ ਬੋਲਦੇ ਆ ਔਰ ਕਿਦਾਂ ਉਸ ਵੀਡੀਓ ਨੂੰ ਜਿਹੜਾ ਚੇਕ